ਕਿੰਨੀਆਂ ਰस्सियां ਬੰਨੀਆਂ ਹੋਈਆਂ ਵੀ ਕੋਈ ਚੋਰੀ ਨਾ ਕਰਕੇ ਲੈ ਜਾਵੇ ਤੀ ਸਾਲ ਹੋ ਗਏ ਮੁੰਡੇ ਦੱਸਦੇ ਆ ਕਿੰਨੇ ਅਸੀਂ ਨਿੱਕੇ ਨਿੱਕੇ ਸੀਗੇ ਜਦੋਂ ਆ ਦੇਖੋ ਕਿੰਨੀਆਂ ਰस्सियां ਬੰਨੀਆਂ ਅੱਗੇ ਦੇ ਅੱਗੇ ਫੜ ਉਹ ਗੱਟੀਆਂ ਵਨ ਵਨ ਕੇ ਬੰਦਾ ਇਕੱਠੀਆਂ ਕਰੀ ਜਾਂਦਾ ਰਹਿਣਾ ਕੋਈ ਕੰਮ ਨਹੀਂ ਆਉਂਦੀ ਭਾਈ ਦੇਖਣੋਂ ਹੀ ਹਟ ਗਿਆ ਗਣਤੀ ਉਹ ਨਹੀਂ ਵੱਜਣੀਗੀ ਕੀ ਕਰੂਗਾ ਨਾ ਅੱਗੇ ਠੋਰ ਆ ਓਹੋ ਮੈਂ ਦੇਖੀ ਨਾ ਮੈਂ ਪਤਾ ਨਹੀਂ ਕਿੱਥੇ ਆ ਦੀਂਦਾ ਨਹੀਂ ਕਿੱਥੇ ਕਿਸੇ ਦੇ ਵਿੱਚ ਪਿਆ ਵੰਡਰ ਚਲੇ ਤੁਰਦਾ ਵਾ ਕੇ ਰੁਣਦਾ ਪਾਪ ਨਹੀਂ ਪਹਿਲਾਂ ਤੋਂ ਛੋੜਦੇ ਜਾਂਦੇ ਅੜਦੀ ਜਾਂਦੇ ਅੱਖਾਂ ਤੋਂ ਬਲਾਈਂਡ ਹੈ ਵਾਈ ਗੁਰਜੀ ਕਾ ਖਾਲਸਾ ਵਾਈ ਗੁਰਜੀ ਕੀ ਫਤਿਹ ਜੀ ਅੱਜ ਇੱਕ ਹੋਰ ਮਰੀ ਹੋਈ ਇਨਸਾਨੀਅਤ ਦੀ ਤਸਵੀਰ ਤੁਹਾਨੂੰ ਦਿਖਾਉਣੀ ਆ ਇੱਕ ਅੱਖਾਂ ਤੋਂ ਬਲਾਈਂਡ ਬੰਦਾ ਕਿਸ ਕਦਰ ਜਾਨਵਰਾਂ ਤੋਂ ਵੀ ਬੱਤਰ ਜ਼ਿੰਦਗੀ ਬਤੀਤ ਕਰ ਰਹੇ ਆ ਇੱਥੇ ਗਊ ਮਾਤਾਵਾਂ ਵੀ ਖੜੀਆਂ ਲੋਕ ਇਹਨਾਂ ਨੂੰ ਮਾਤਾ ਤਾਂ ਕਹਿੰਦੇ ਆ ਪੂਜਦੇ ਵੀ ਆ ਇਹ ਵੀ ਇੱਥੇ ਗੰਦ ਮੰਦ ਖਾਈ ਜਾਂਦੀਆਂ ਲਫਾਫੇ ਖਾਈ ਜਾਂਦੀਆਂ ਵਿਚਾਰੀਆਂ ਅੱਜ ਤੇ ਕੋਣ ਨੇ ਤੁਹਾਨੂੰ ਇੱਕ ਇਨਸਾਨ ਜੋ ਅੱਖਾਂ ਤੋਂ ਅੰਨਾ ਹੋ ਚੁੱਕਿਆ ਇਹੜੀਆਂ ਬੋਤਲਾਂ ਟੰਗੀਆਂ ਹੋਈਆਂ ਦੇਖਦੇ ਹੋ ਵੀਰੋ ਤੇ ਪੈਣੋਂ ਰस्सੀਆਂ ਦੇ ਨਾਲ ਬੰਨੀਆਂ ਹੋਈਆਂ ਪਾਣੀ ਦੀਆਂ ਹਰੇ ਰੰਗ ਦੀ ਜਿਲ ਵਾਲੀ ਇਹ ਬੋਤਲ ਜਿਹੜੀ ਇਹ ਬਾਪੂ ਪਾਣੀ ਪੀਂਦਾ ਵਾ ਏ ਬਾਪੂ ਦੇ ਕੋਲੇ ਲਫਾਫੇ 'ਚ ਕੋਈ ਰੋਟੀ ਰੱਖ ਗਿਆ ਕੋਈ ਪਰੌਂਠਾ ਰੱਖ ਗਿਆ ਉਹ ਬਾਪੂ ਰੋਟੀ ਖਾਂਦਾ ਵਾ ਤੁਸੀਂ ਸੋਚੋ ਅੱਖਾਂ ਤੋਂ ਅੰਨਾ ਬੰਦਾ ਲੈਟਰਨ ਕਿਵੇਂ ਜਾਂਦਾ ਹੋ ਬਾਥਰੂਮ ਕਿਵੇਂ ਜਾਂਦਾ ਹੂ ਇੰਦਰਲੇ ਪਾਸੇ ਕਿੱਦਾਂ ਜਾ ਕੇ ਟੱਪ ਕੇ ਰੁੜ ਕੇ ਰਗੜ ਰਣ ਕੇ ਘੱਡ ਕਿੱਦਾਂ ਆਪਣੀ ਮਲਮੂਤਰੂ ਤੇ ਆਗਦਾ ਹੋਊਗਾ ਤੇ ਕਿਵੇਂ ਇਸ ਝੁੱਗੀ ਦੇ ਵਿੱਚ ਅੱਧਾ ਅੰਦਰ ਅੱਧਾ ਬਾਹਰ ਹੋ ਕੇ ਪੈ ਜਾਂਦਾ ਵਾ ਪਪਾ ਠਾਲਦੇ ਆ ਬੁਲਾਉਨੇ ਆ ਦੇਖਦੇ ਆ ਬਾਪੂ ਦੇ ਕੀ ਹਾਲਾਤ ਨੇ बाबा ए बाबा बाबा जी कैसे हो बाबा कहां पे हो अरे इतना अंदर कैसे घुस गए हो बाबा बाबा नमस्ते हम आपको लेने आए हैं बाबा लात गली हुई है देखो इंसान ओए, ओए, ओए. अखां बल देखो जी ज़ूम करके अखां दिखा काको बाबा हां क्या हाल है हां क्या नाम है आपका कौन से हैं क्या नाम है रामचंद्र राम रामचंद्र राम जी कहाँ के रहने वाले हो आप कि राम खराब नहीं है, आगे चार कुछ का आगे बढ़ा, अलग भाई जी सी जो फट गया जहाँ पर था था। पे गिर गया। ठीक है बाबा, नहीं बाबा कहाँ के रहने वाले हो? जुपी के बिहार के। बिहार से रहने बिहार में कौन सा जिला? छपरा शिवानगुपाल। छपरा जिला। छपरा गोपाल में। थाना

रामचंद्र आंखों से दिखाई कब से नहीं देता है कौन दिखाई पड़ता है कब से ये कौन अपन छो बार पर इजन कर दिया या कुछ मंदा हो गया ये अपनी खपड़ी में गर्मी हो जाती है कितनी देर से और गुरुद्वारा तो इजन कर दिया ट्रक से इजन कर दिया ये ही तो इजन कर दिया अभी तेरे तो को हॉस्पिटल में आगे। लेके जाए हॉस्पिटल में ओ सब सब ठीक है चलो चंद्रा रामचंद्र बाबा हम लेने आये आपको चलोगे हमारे साथ है हमारे, हमारे सिर पे हाथ रख दो रामचंद्र जी ना हाथ है ना जो यहाँ पे रख दो अरे आप हमारे हम धन्य हो गए आपको आशीर्वाद लिया देखा है सब जाता है मैया का गाना गीत हम्म तुम्हारे पिताजी का नाम क्या था पिताजी का नाम पिताजी का नाम धनपाल है ਨੰਦਪਾਲ ਹਾਂ ਧਨਪਾਲ ਹੈ ਹਾਂਜੀ ਭਾਈ ਕੋਈ ਹੈ ਜਾਂ ਇਸ ਕੋ ਜਾਨਤਾ ਹੈ ਜੋ ਕੋਈ ਪੁਰਾਣਾ ਕੋਈ ਬੰਦਾ ਹੈ ਜਾਂ ਕਾ ਜੋ ਪੁਰਾਣਾ ਜਿਸ ਕੋ ਜਾਨਤਾ ਹੋਵੇ ਇਸ ਕੋ ਮੈਂ 5 ਸਾਲ ਤੋਂ ਜਾਣਦਾ ਹਾਂ 2 ਸਾਲ ਤੋਂ 40 ਮਹੀਨੇ ਰਾਤ 5 ਸਾਲ ਤੋਂ ਇੱਥੇ ਰਹਿੰਦੇ ਨੇ 6-7 ਸਾਲ ਰਹਾ ਸੀ ਠੀਕੀ ਕੰਮ ਕਰਦੇ ਸੀ ਜੀ ਇਹ ਪਹਿਲਾਂ ਇਹ 5-7 ਸਾਲ ਪਰ ਇਹ ਦੋ ਜੀ ਮੈਨੂੰ ਨਹੀਂ ਪਤਾ ਇਹਦਾ ਪਹਿਲੇ ਇਧਰ ਲక్ష్ਮੀ ਫੈਕਟਰੀ ਨਾਲ ਕੰਮ ਕਰ ਰਹੇ ਸੀ ਉਹ ਕੋਈ ਖੁਰੀ ਇਹਦੀ ਤੇ ਹੁਣ 5 ਸਾਲਾਂ ਤੋਂ ਇੱਥੇ ਰਹਿੰਦੇ ਆ ਹਾਂਜੀ ਇੱਥੇ ਰਹਿੰਦੇ ਤੇ ਚੱਲ ਕੱਲ ਨੂੰ ਫਿਰਨ ਤੋਂ ਸਮਰੱਥ ਨੇ ਚੱਲ ਸਕਦੇ ਨਹੀਂ ਪਹਿਲੇ ਤਾਂ ਚੱਲਦਾ ਸੀਗਾ ਹੁਣ ਐਕਸੀਡੈਂਟ ਹੋਇਆ ਨਾ ਹੁਣੀ ਅਭੀ ਹਫਤਾ 10 ਦਿਨ ਪਹਿਲੇ ਦਾ ਅੱਛਾ ਤੇ ਦਿਖਾਈ ਵੀ ਨਹੀਂ ਦਿੰਦਾ ਪੂਰਾ ਹੈ ਆ ਦਿਖਾਈ ਵੀ ਹਾਂ ਘਟੇ ਦਿੰਦਾ ਦਿਖਾਈ ਦੇ ਹੁਣ ਇੱਥੇ ਇਹਦੇ ਵਿੱਚ ਝੁੱਗੀ ਜੀ ਪਹਿਲਾਂ ਵੀ ਝੁੱਗੀ ਦੀ ਪੈਂਦਾ ਸੀ ਹਾਂਜੀ ਹਾਂਜੀ ਪੰਜ ਸਾਲ ਤੋਂ ਮੈਂ ਵੀ ਝੁੱਗੀ ਤੇ ਦੇਖ ਰਿਹਾ ਆਹੀ ਝੁੱਗੀ ਦੇ ਵਿੱਚ ਹਾਂਜੀ ਆਏ ਕਹਿੰਦਾ ਹੀ ਮੰਗ ਕੇ ਰੋਟੀ ਖਾਂਦਾ ਜਾਂ ਕਿੱਦਾਂ ਰੋਟੀ ਤੋਂ ਦੇਖ ਲੋਕ ਕਿਆ ਦੇਖ ਕੇ ਜਾਂਦੇ ਨਾਲ ਹੀ ਆਪਣੇ ਹੋਟਲ ਵੀ ਢਾਬੇ ਦੇ ਖਾ ਲੈਂਦੇ ਢਾਬੇ ਦੇ ਵੀ ਖਾ ਲੈਂਦੇ ਅੱਛਾ ਢਾਬੇ ਦੇ ਖਾ ਲੈਂਦੇ ਹਾਂਜੀ ਇੱਥੇ ਢਾਬਾ ਤੁਹਾਡਾ ਵਾ ਨਹੀਂ ਸਾਡਾ ਨਹੀਂ ਹੈ ਕਿਸੇ ਹੋਰ ਦਾ ਹਾਂਜੀ ਚਲੋ ਜੇ 5 ਸਾਲ ਤੋਂ ਇੱਥੇ ਡਰਕਟ ਫੇ ਲਈ ਪਿਆ ਹੈ ਇਸ ਹਾਲਾਂ ਵਿੱਚ ਵੀ ਗਰਮੀਆਂ ਜੀ ਹਾਂਜੀ ਮੀਂਹ ਬਰਸਾਤ ਦਾ ਇੱਥੇ ਬੱਚੀ ਰਹਿੰਦੀ ਹੈ ਬਰਸਾਤ ਵੀ ਇੱਥੇ ਹਾਂਜੀ ਆਇਆ ਕੇ ਨਾ ਉਹ ਨਾਤਾ ਫਿਰ ਚਲ ਚਾਹ ਪਿਆ ਬਚੀ ਚਲੋ ਧੰਨਵਾਦ ਉਹ ਚਾਹ ਤਾਂ ਪਿਲਾ ਦਿੰਦੇ ਨੇ ਚਾਹ ਪੀਵਾਓ ਚਲੋ ਸਾਡੀ ਬੇਨਤੀ ਹੈ ਜੀ ਭੈਣਾਂ ਤੇ ਭਰਾਵਾਂ ਨੂੰ ਹੱਥ ਜੋੜ ਕੇ ਰਾਮਚੰਦਰ ਜੀ ਵਾਸਤੇ ਅਰਦਾਸ ਕਰਿਓ ਦੁਆ ਕਰਿਓ ਇਹ ਵੀਰ ਆਪਣੇ ਯੋਗਾ ਹੋ ਜਾਵੇ ਇਹਨੂੰ ਇੰਨੀ ਕ ਇਹਦੀ ਅੱਖਾਂ ਦੀ ਨਿਗਾਹ ਵਾਪਸ ਮਿਲ ਜਾਵੇ ਵੀ ਆਪਣੇ ਆਪ ਨੂੰ ਸੰਭਾਲ ਸਕੇ ਜੋ ਕਰਾਮ ਨਾ ਕੀਤਾ ਤੇ ਉਸ ਵਿੱਚ ਸੀ ਤੇ ਕਿਹਾ ਮੈਂ ਸਰਾਮ ਨਹੀਂ ਕੀਤਾ ਬੋਹਣ ਖਤਰ ਹੂੰ ਅਜਮੇਰ ਸ਼ਰੀਫ ਕਹਾਂ ਗਏ ਤੇ ਅਜਮੇਰ ਸ਼ਰੀਫ ਕੋਟੇਪਿੰਡ ਸੇ ਗਿਆ ਕੋਟੇਪਿੰਡ ਸੇ ਗਿਆ ਤਾਂ ਕੋਟੇਪਿੰਡ ਸੇ ਗਿਆ ਤਾਂ ਗਰਾਮੋਂ ਫਟੇ ਜੇ ਕੋਟੇਪਿੰਡ ਤੋਂ ਇਧਰ ਹੀ ਪੜਦਾ ਹੈ ਨਾ ਇਹ ਹੈ ਕਿ ਬੜਾ ਚਾਹੇ ਨੇ ਇਹ ਕਹਿੰਦੇ ਚਿਹਰਾ ਸੜੀ ਨਿੰਮ ਜਗ ਹੈ ਕੋਸਤਾ ਰਾਜ ਨਗਾਲਾਂ ਹਿਮਾਚਲ ਪਤਾ ਨਹੀਂ ਕੋਈ ਆਪ ਦੀਆਂ ਪੁਰਾਣੀਆਂ ਗੱਲਾਂ ਕਹੀ ਜਾਂਦਾ ਦੱਸੀ ਜਾਂਦਾ ਕੋਈ ਸੁਣਾਈ ਜਾਂਦਾ ਅੱਖਾਂ ਤੋਂ ਲਗਭਗ ਅੰਨਾ ਹੋ ਚੁੱਕਿਆ ਰਾਮਚੰਦਰ ਅੱਜ ਦੇ ਕਾਲ ਯੁਗ ਦੇ ਸਮੇਂ 'ਚ ਕੀ ਇਸ रामਚੰਦਰ ਨੂੰ ਕਿਹਨੇ ਪੁੱਛਣਾ ਭਾਈ ਲੋਕ ਤਾਂ ਹਰ ਸਾਲ 라ਵਣ ਨੂੰ ਫੂਕੇ ਵੀ ਆਪਣੇ ਆਪ ਨੂੰ रामਚੰਦਰ ਦੇ ਅਨਿਆਈ ਸਮਝ ਲੈਂਦੇ ਆ ਪਰ ਅਸਲ ਚ 라ਵਣ ਉਹ ਲੋਕ ਨੇ ਜਿਹੜੇ ਐਦਾਂ ਦੇ ਲੋਕਾਂ ਦੀ ਮਦਦ ਨਹੀਂ ਕਰ ਸਕਦੇ ਜਿੰਨਾਂ ਕੋਲੇ ਸਾਰੇ ਸੰਸਾਧਨ ਹੈਗੇ ਨੇ ਸਾਡੀਆਂ ਸਰਕਾਰਾਂ ਅਸਲ ਚ 라ਵਣ ਨੇ ਜਿਨ੍ਹਾਂ ਦਾ ਇੱਕ ਕੰਮ ਸੀ ਵੀ ਇਦਾਂ ਦੇ ਲੋਕਾਂ ਦੀ ਮਦਦ ਕਰਨਾ 75 ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ ਤੇ 75 ਸਾਲਾਂ ਚ ਇਹ ਦਿੱਕਰ ਆ ਚੀਜ਼ ਵੀ ਸਾਨੂੰ ਉਪਲਬਧ ਨਹੀਂ ਹੋ ਪਾਈ ਵੀ ਸਾਡਾ ਇਲਾਜ ਫ੍ਰੀ ਹੋ ਜੇਵੇ ਸਾਡਾ ਪੜ੍ਹਾਈ ਲਿਖਾਈ ਦਾ ਸਿਸਟਮ ਕੋਈ ਫ੍ਰੀ ਹੋ ਜੇਵੇ 75 ਸਾਲਾਂ ਚ ਇਹ ਵੀ ਨਹੀਂ ਕਰ ਸਕੀਆਂ ਸਾਡੀਆਂ ਸਰਕਾਰਾਂ ਸਾਥੀ ਕਰਵਾ ਵਾਹ ਖਾਲਸਾ ਭਾਈ ਫਤਿਹ ਕਾਦਾ ਜੀ ਕਿੱਥੋਂ ਕਰਾਇਆ ਸੀ ਮਾਪੇ ਤੁਹਾਡੀ ਹਸਪਤਾਲ ਚ ਕਰਾਇਆ ਤੁਸੀਂ ਕਰਾਇਆ ਸੀ ਮੈਂ ਇਹ ਨਾਲ ਲੈ ਕੇ ਸੀ ਉੱਥੇ ਮੈਂ ਵੀ ਸਟੱਟ ਚ ਜੌਬ ਕਰਦੀ ਅੱਛਾ ਜੀ ਘਟੇ ਹਸਪਤਾਲ ਹਾਂ ਜੀ ਕਿੰਨੇ ਦਿਨ ਰਹਿ ਗਏ ਜੀ ਉੱਥੇ ਉਹ ਤਿੰਨ ਦਿਨ ਉਹਨਾਂ ਨੇ ਰੱਖਿਓ ਕਹਿੰਦੇ ਵੀ ਇਹਨਾਂ ਦਾ ਵਾਰਸ ਕੋਈ ਹੈ ਨਹੀਂਗਾ ਤੇ ਅਸੀਂ ਜ਼ਿੰਮੇਵਾਰੀ ਕੋਈ ਚੋਜਵੇ ਕੋਈ ਪ੍ਰੋਬਲਮ ਹੋਈ ਫਿਰ ਇੱਥੇ ਅੱਗੇ ਨਾ ਇਹ ਨਾਲ ਇੱਕ ਹੀ ਗੱਲ ਆ ਇੱਥੇ ਲੱਗੇ ਗਏ ਸੀ ਆਪਣਾ ਇੱਕ ਕਾਦਾ ਹੋਇਆ ਵੀਰੇ ਨਹੀਂ ਰੋਡ ਪਈ ਆ ਕਾਦਾ ਪਲੇਟ ਪਾਈ ਪਲੇਟ ਪਾਈ ਕਹਾਂ ਤੇ ਟੁੱਟੀ ਟਾਂਕ ਉਹ ਸੋ ਡਾਕਟਰ ਸਾਹਿਬ ਕੋਈ ਐਕਸ-ਰੇ ਉਸਰੇ ਕਰਿਆ ਸੀ ਕਿੱਥੇ ਆ ਉਹ ਤਾਂ ਮੇਰੇ ਪਾਸੇ ਹਾਂ ਠੀਕ ਹੈ ਚਲੋ ਧੰਨਵਾਦ ਜੀ ਤੁਸੀਂ ਦੱਸਿਆ ਇਹ ਐਕਸ-ਰੇ ਕਰਕੇ ਹਾਂ ਜੀ ਬੁਲਾਉਂਦੇ ਸੀ ਅੱਛਾ ਤੁਸੀਂ ਕੀਤਾ ਸੀ ਤੁਹਾਨੂੰ ਨਹੀਂ ਕਰਦੀ ਸੀ ਸ਼ੁਕਰੀਆ ਮਾਂ ਬਹੁਤ-ਬਹੁਤ ਜੀ ਅੱਜ ਦੀ ਤੁਹਾਨੂੰ ਮਿਲੀ ਹੋਈ ਮੈਂ ਤਾਂ ਬਹੁਤ ਪੁਰਾਣੇ ਆ ਤੁਹਾਨੂੰ ਧੰਨਵਾਦ ਮਾਂ ਮੈਂ ਪਛਾਣ ਲਿਆ ਤੁਹਾਨੂੰ ਹਾਂ ਹਾਂ ਅੱਗੇ ਵੀ ਇੱਕ ਵਾਰੀ ਥੋੜਾ ਲੈ ਗਈ ਸੀ ਸਮਾਨ ਬਿਲਕੁਲ ਸੇਵਾ ਕਰੀ ਸੀ ਹਾਂ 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 ਪਟੀਆਂ ਦਾ ਸਮਾਨ ਮੈਂ ਤੁਹਾਡਾ ਹੀ ਪੁੱਤ ਹੁਣ ਮਹੀਨਾ ਆਇਆ ਤੁਰ ਗਿਆ ਓਹੋ ਮਾ ਇਹ ਕਿ ਬੱਜਿਆ ਕੀ ਸੀ ਇੱਥੇ ਇੱਥੇ ਪਹਿਲਾਂ ਤਾਂ ਕੋਈ ਸਕੂਟਰ ਥੱਲੇ ਆਇਆ ਉਹ ਤੋਂ ਬਾਅਦ ਇੱਕ ਖੜੀ ਬਹੁ ਸੀ ਉਹਦੇ ਕੋਲ ਕ੍ਰੇਨ ਕ੍ਰੇਨ ਖੜੀ ਸੀਗੀ ਕ੍ਰੇਨ ਦੇ ਥੱਲੇ ਬੈਠਾ ਸੀ ਉਹਨਾਂ ਨੇ ਦੇਖਿਆ ਨਹੀਂ ਨਿਹਰੇ 'ਚ ਨਹੀਂ ਪਤਾ ਲੱਗਿਆ ਇਹਦੇ ਨਾਲ ਤੁਸੀਂ ਉਹ ਤੇ ਉਹ ਤਾਂ ਤੋਰ ਲੱਗਾ ਟੈਕ ਆ ਗਿਆ पर उन्होंने प्रेशर कराया अच्छा उन्होंने क्रेन वाले ने क्रेन वाले ने वो भी आगे पूछ रहे हैं चाय पानी देते हैं यहीं रहते हैं मैं तो रहता हूं जीवन नगर हो हां ठीक है आप तो लाज पिंड कोई पता लग कुछ कौन है नहीं नहीं बताता कुछ नहीं है सब पहले तो ही नहीं सी इसको ब्लड भी चढ़ाया ਇਹ ਤਾਂ ਵਿਚਾਰਾਂ ਹੋਂ ਕਮਰਾ ਵੀ ਕਿਰਾਏ ਤੇ ਲੈਂਦਾ ਇਹ ਲੈ ਕੇ ਵੀ ਕਿੱਥੇ ਜਾਵਾਂ ਤਾਂ ਹੀ ਮੈਂ ਜਾ ਦੇ ਕਹਿੰਸੀ ਵੀ ਜਿੰਨੇ ਜਨੇ ਠੀਕ ਲਿਓ ਤਾਂ ਨਾ ਚੜਾ ਕੱਲ 2500 ਦੀ ਪੱਲੂ ਕੁੱਟੀ ਕਰਾ ਦੇ 2570 ਸਾਰੇ ਸਬੂ ਚ ਉਹਨਾਂ ਨੇ ਵੀ ਸਮਾਨ ਹੋ ਤਿਆਰ ਕਰਕੇ ਰੱਖਿਆ ਨਾ ਵੀ ਇੰਨੀ ਪੱਟੀ ਲੱਗਦੀ ਆ ਹੋਰ ਵੀ ਸਮਾਨ ਤਿਆਰ ਕਰਕੇ ਰੱਖਿਆ ਚਲੋ ਭਗਵਤ ਚੱਕੀ ਆ ਪਹਿਲਾਂ ਇੱਦ ਤੱਕ ਬਾਬਾ ਹਾਂ रामचंद्र ਅੱਗੇ ਆਓ ਥੋੜਾ

ਖੋਲਾਪੁਰ ਬਾਥਰੂਮ ਵਾਲੀ ਥੈਲੀ ਲੱਗੀ ਹੋਈ ਆ ਜੀ ਇਹ ਇਲਾਜ ਕਰਾਇਆ ਰੋਡ ਪਵਾਈਏ ਲੱਤ 'ਚ ਇੱਥੇ ਘਟੀ ਹਸਪੀਟਲ ਆ ਉੱਥੇ ਹੀ ਦਾ ਆਪਰੇਸ਼ਨ ਹੋਇਆ ਲੱਤ ਦਾ 3 ਦਿਨ ਉਹਨਾਂ ਨੇ ਉੱਥੇ ਰੱਖਿਆ ਫੇਰ ਅੱਗੇ ਪਿੱਛੇ ਕੋਈ ਹੈ ਨਹੀਂ ਸੀਗਾ ਸੰਭਾਲਣ ਵਾਲਾ ਪਰਿਵਾਰ ਦਾ ਮੈਂਬਰ ਦੁਬਾਰਾ ਫੇਰ ਇੱਥੇ ਹੀ ਇਸੇ ਝੁੱਗੀ ਦੇ ਵਿੱਚ ਅਸੀਂ ਤਾਂ ਹੈਰਾਨ ਆ ਇਸ ਗੱਲ ਤੋਂ ਵੀ ਵੇ ਦੇਖੋ ਕਿੰਨੀ ਨਿੱਕੀ ਜਿਹੀ ਝੁੱਗੀ ਆ ਇਹਦੇ ਵਿੱਚ ਲੱਤਾਂ ਵੀ ਸਿੱਧੀਆਂ ਨਹੀਂ ਹੋ ਸਕਦੀਆਂ 4 1/2 ਫੁੱਟ ਦੀ ਝੁੱਗੀ ਆ ਤੇ 5 1/2 ਫੁੱਟ ਪਾਉਣੇ 6 ਫੁੱਟ ਦਾ ਇਹ ਬੰਦਾ ਇਹਦੇ ਵਿੱਚ ਸੌਂਦਾ ਇੱਟਾ ਥੱਲੇ ਢੇਰ ਲੱਗਿਆ ਹੋਇਆ ਇੱਟਾਂ ਦਾ ਤੇ ਉਹਦੇ ਉੱਪਰ ਹੀ ਇਹ ਸੌਂਦਾ ਵਾ ਆ ਇਹਦੀਆਂ ਲੋਕ ਕੰਬਲ ਦੇ ਜਾਂਦਾ ਕੋਈ ਚਾਦਰ ਦੇ ਗਿਆ ਪਰ ਕਿ ਇਸ ਦੇ ਗਿਆ ਆ ਥੱਲੇ ਵਿਛਾਏ ਹੋਏ ਆਨੇ ਕੇਸ ਆ ਕੰਬਲ ਇਹ ਹੀ ਰਾਮਚੰਦਰ ਦਾ ساری ਜ਼ਿੰਦਗੀ ਦਾ ਜੋ ਕਮਾਈ ਆ ਜੋ ਆ ਜੋ ਉਹਦੀ ਬਰਾਸਤ ਆ ਇਹੀ ਘਰ ਆ ਇਹੀ ਝੁੱਗੀ ਛੋਟੀ ਜੀ ਇੱਕ ਜਿਹਦੇ ਵਿੱਚ ਉਹ ਰਹਿੰਦਾ ਵਾ ਪਤਾ ਨਹੀਂ ਕਿੰਨੀ ਵਾਰੀ ਲੁੱਟਿਆ ਗਿਆ ਹੋਊਗਾ ਇਥੇ ਰਾਤ ਨੂੰ ਸ਼ਰਾਬੀ ਕਵਾਬੀ ਆਉਂਦੇ ਆ ਜੇ ਕੋਈ 100 200 ਦੇ ਗਿਆ ਖਾਦਾ ਪੀਤਾ ਲਾਹੇ ਦਾ ਬਾਕੀ ਐਮਰਸ਼ਾਹੇ ਵਾਲੀ ਗੱਲ ਹੀ ਆ ਇਦਾਂ ਦੇ ਲੋਕਾਂ ਕੋਲੇ ਜੇ ਕੋਈ ਪੈਸਾ ਹੁੰਦਾ ਵੀ ਆ ਤੇ ਉਹ ਛੱਡਦੇ ਨਹੀਂਗੇ ਉਹ ਲੁੱਟ ਕੇ ਲੈ ਜਾਂਦੇ ਆ ਮੈਂ ਇੰਨਾ ਕੀਆ ਮੈਂ ਰੋਟੀ ਪਾਣੀ ਖਾ ਲਿਆ ਪੀ ਲਿਆ ਬਸ ਹਾ ਹਾ 30 ਸਾਲ ਹੋ ਗਏ ਇੱਥੇ ਪੈਂਦਾ ਵਾ 25 30 ਸਾਲ ਹੋ ਗਏ ਸਾਹੀਰ ਦਾ ਸ਼ੰਘਾਸ਼ਨ ਆ ਕਯਾਨਾ ਵਿਚਾਰੇ ਦਾ ਇੱਥੇ ਕੱਗਿਆ ਕਿੰਨੀਆਂ ਰस्सियां ਬੰਨੀਆਂ ਹੋਈਆਂ ਵੀ ਕੋਈ ਚੋਰੀ ਨਾ ਕਰਕੇ ਲੈ ਜਾਵੇ ਤੀ ਸਾਲ ਹੋ ਗਏ ਮੁੰਡੇ ਦੱਸਦੇ ਆ ਕਿੰਨੇ ਅਸੀਂ ਨਿੱਕੇ ਨਿੱਕੇ ਸੀਗੇ ਜਦੋਂ ਦਾ ਬਾਪੂ ਇੱਥੇ ਆ ਦੇਖੋ ਕਿੰਨੀਆਂ ਰस्सियां ਬੰਨੀਆਂ ਅੱਗੇ ਦੇ ਅੱਗੇ ਫੜ ਕਰ ਰਹੀਆਂ ਬੰਨ ਬੰਨ ਕੇ ਬੰਦਾ ਇਕੱਠੀਆਂ ਕਰੀ ਜਾਂਦਾ ਰਹਿਣਾ ਇਹਨਾਂ ਰਹਿਲਾ ਕੋਈ ਕੰਮ ਨਹੀਂ ਆਉਂਦੀ ਭਾਈ ਦਿਖਣੋਂ ਹੀ ਹਟ ਗਿਆ ਗਣਤੀ ਉਹ ਨਹੀਂ ਵੱਜਣੀਗੀ ਕੀ ਕਰੂਗਾ ਲੈ ਅੱਗੇ ਠੋਰ ਆ ਆ ਬਾਪੂ ਦੀ ਜਮਾ ਬੁੰਦੀ ਤੋਂ ਆਈ ਪਤਾ ਨਹੀਂ ਕਿੰਨੇ ਸਾਲਾਂ ਦੇ ਇਹ ਭਰੀ ਜਾਂਦਾ ਇਕੱਠੀਆਂ ਕਰੀ ਜਾਂਦਾ ਝੁੱਗੀਆਂ ਤੇ ਹੁਣ ਉਹ ਗੱਡੀ 'ਚ ਬੈਠਾ ਉਹਨੂੰ ਕੋਈ ਫਿਕਰ ਨਹੀਂ ਵੀ ਮੇਰੇ ਪੈਸੇ ਵੀ ਪਏ ਆ ਉੱਥੇ ਉਹਨੂੰ ਕੋਈ ਮਤਲਬ ਨਹੀਂ ਮੈਂ ਵੀ ਵੀਡੀਓ ਬਣਾਉਂਦੇ ਹਾਂ ਕਿ ਮੇਰਾ ਕੁਝ ਬਣੇਗਾ ਵੀ ਐ ਕਿਹਾ ਝੋਲਾ ਭਰਿਆ ਹੋਇਆ ਪੈਸਿਆਂ ਦਾ ਮੇਰੇ ਕੋਈ ਨਹੀਂ ਦੇਖ ਖਰਦਿਆਬ ਤੱਕ ਖਰਦਿਆ ਇਹਦੇ ਵਿੱਚੋਂ ਇੱਕ ਹੋਰ ਬਾਬਾ ਅਰੇ ਪੈਸੇ ਦਾ ਤਾਂ ਢੇਰ ਲਗਾ ਰੱਖਿਆ ਹੈ ਬਾਬਾ ਅਰੇ ਇਤਨਾ ਪੈਸਾ ਹੈ ਇਤਨਾ ਪੈਸਾ ਹੈ रामचंद्रਾ ਕੇ ਪਾਸ ਗਿਣਤੀ ਨਹੀਂ ਕਰਤਾ ਹੈ ਅਰੇ ਕੀ ਬਾਤ ਹੈ ਕਿਤਨਾ ਸਾਲ ਦਾ ਕਮਾਈ ਹੈ ਜੀ ਕਮਾਈ ਨਹੀਂ ਜੀ ਕਿਤਨਾ ਸਾਲ ਦਾ ਪੈਸਾ ਹੈ ਜੀ ਕਿਤਨੇ ਸਾਲ ਦਾ ਹੈ ਹਾਂ ਪਾਈ ਸਾਹਿਬ ਨਾ ਨਾ ਫਿਰ ਨਹੀਂ ਪਤਾ ਹੈ 20-25 ਸਾਲ ਦਾ ਹੈ ਇਹ ਕੋਈ ਖਾਸ ਨਹੀਂ ਇਹ ਦੇਖੋ ਮਿੱਟੀ ਕੇ ਸਾਥ ਬਰੇ ਬਰੇ ਹਨ 10-10 ਕੇ ਸਿੱਕੇ ਹੈ ਜੀ ਸਾਰੇ 10-10 ਦੇ ਸਿੱਕੇ ਗਿਨਤੀ ਨਹੀਂ ਹੈ ਗਿਨਤੀ ਨਹੀਂ ਕਰਦਾ ਬਾਬਾ ਕਹਿੰਦਾ ਲੱਗੋ ਜੰਗਾਲ ਲੱਗਿਆ ਪਿਆ ਕਾ ਕਿਦਾਂ ਹੋਏ ਪਏ ਪੈਸੇ ਪਤਾ ਨਹੀਂ ਕਿੰਨੇ ਸਾਲ ਪਹਿਲਾਂ ਦੇ ਹੋਣਗੇ 20 ਸਾਲ 15 ਸਾਲ 2006 ਸ਼ੂ ਦੇ ਸਿੱਕੇ ਆ ਸਾਰੇ ਇਹ ਪੁਰਾਣੇ ਆ ਸਾਰੇ ਪੁਰਾਣੇ ਸੂਈ ਧੂਈ ਧਾਗੇ ਧਾਗੇ ਬਟਨ ਬਟਨ ਇਹਦੇ ਜਿਹੜੇ ਰੱਖੇ ਹੋਏ ਆ ਸਾਰੇ ਇਹਨਾਂ ਨਾਲ ਸੌਂਦਾ ਸੀ ਬਾਪੂ ਉਹ ਜੀ ਦੇ ਬੀਜ ਆ ਸਪਾਰੀ ਹੈਂ ਜੀ ਇਹ ਕਹਿੰਦੇ ਸਪਾਰੀ ਆ ਸਪਾਰੀ ਹੁੰਦੀ ਹੈ ਆਪਾਂ ਨੂੰ ਪਤਾ ਹੈ ਆਪਾਂ ਭਾਂਡੇ ਆ ਜੀ ਸਾਰੀ ਜ਼ਿੰਦਗੀ ਇਹਨਾਂ ਚਾਰ ਭਾਂਡਿਆਂ ਚ ਵਿਚਾਰੇ ਨੇ ਖਾਦਾ ਓਏ ਆ ਕਰੇਨ ਸੀ ਜੀ ਇਹ ਜੀ ਕਰੇਨ ਦੇ ਥੱਲੇ ਆਇਆ ਕਿਸੇ ਦੇ ਥੱਲੇ ਥੱਲੇ ਵੜ ਕੇ ਸੌਂ ਗਿਆ ਕਿਤੇ ਸਾਸੀ ਕਾਲ ਬਾਈ ਤੇ ਉਹਨਾਂ ਨੇ ਵੀ ਦੇਖਿਆ ਨਹੀਂ ਵਿਚਾਰੇ ਉਹਨਾਂ ਨੂੰ ਕੀ ਪਤਾ ਵੀ ਥੱਲੇ ਬੰਦਾ ਵੜਿਆ ਬੈਠਾ ਤੇ ਉਹਨਾਂ ਨੇ ਆ ਕੇ ਸਿਰਫ ਮਾਰੀ ਸਟਾਰਟ ਕੀਤੀ ਚਿਕਕਾਂ ਪਈਆਂ ਜਦੋਂ ਉਦੋਂ ਪਤਾ ਲੱਗਿਆ ਵੀ ਥੱਲੇ ਕੋਈ ਬੰਦਾ ਆ ਗਿਆ ਮੱਕ ਝੋਲਾ ਹੋਰ ਨਿਕਲਿਆ ਵਿੱਚੋਂ ਜੀ ਇਹਦੇ ਝੋਲੇ ਵਿੱਚੋਂ ਮੱਕ ਝੋਲਾ ਹੋਰ ਨਿਕਲਿਆ ਇਹ ਝੋਲੇ ਦੇ ਵਿੱਚੋਂ ਇੱਕ ਝੂਲਾ ਹੋਰ ਨਿਕਲਿਆ ਇਹ ਝੋਲੇ ਦੇ ਵਿੱਚੋਂ ਚਾਰਾ ਬਣਾਈ ਜਾਂਦਾ ਸੀ ਇੱਕ ਝੂਲਾ ਹੋਰ ਨਿਕਲ ਆਇਆ ਇੱਕ ਇੱਕ ਝੋਲੇ ਦੇ ਵਿੱਚੋਂ ਫੇਰ ਉਹੀ ਨੋਟ ਕਿੰਨੇ ਪੁਰਾਣੇ ਇਹਦੇ ਵਿੱਚੋਂ ਫੇਰ ਇੱਕ ਝੋਲੇ 'ਚ ਹੋਰ ਨਿਕਲਿਆ ਨਾ ਇਹ ਥੋੜੇ ਵੱਡੇ ਨੋਟ ਅੱਡ ਕੱਢ ਕੇ ਰੱਖੇ ਹੋਏ ਆ ਬਾਪੂ ਨੇ सौ सौ दे दो, दो सौ दे अच्छा रोटियां भी कोई दे के जाता सब्जी सूजी गोभी की सब्जी फुलके पे ने बापू दे को बाबा हाँ। जो झोला है हाँ, इसमें जो पैसा है वही है और भी है वहाँ नीचे कोई नीचे तो नहीं है कुछ और नहीं नीचे पैसा तो नहीं है और झोले में ही जो है झोले में जो कुछ अपने ले जाइए और जब जा, अभी लोग कपड़ा या सब फेंकना है तो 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 है है जाए में में जैसे उससे भी के बिना आ, तो जमीन में, तो मांग पी लेता था। जमीन में तो नहीं दबा रखा पैसा आ, रूटी मांग का दे, का दे कोई रोटी लेके देता है लेक तो नहीं है ਇਹ ਬਾਪੂ ਦੀ ਕਮਾਈ ਹੈ ਜੀ ਸਾਰੀ ਜਿਹੜੀ ਅਸੀਂ ਝੋਲੇ ਜੀ ਪਾਲੀ ਦੁਆਰਾ ਆਲੇ ਬਾਪੂ ਪੈਸੇ ਆਪਦੇ ਕੋਈ ਨਹੀਂ ਅਬ ਜਰਾ ਹੰਦੇ ਬੰਦੇ ਕਿੰਨੇ ਅੱਗੇ ਹੁੰਦੇ ਤੇ ਇੱਥੇ ਰੱਖ ਦੇ ਕੋ ਲੈ ਜਾਓ